ਸਮੁੱਚੇ ਸਿੱਖ ਜਗਤ ਨੂੰ ਅਤੇ ਉਹਨਾਂ ਸਮੂਹ ਭਾਈਚਾਰਿਆਂ ਨੂੰ ਜੋ ਸਾਡੇ ਦੁੱਖ ਸੁੱਖ ਵਿੱਚ ਸ਼ਰੀਕ ਨੇ, ਦੁਆ, ਸਲਾਮ, ਪ੍ਰਣਾਮ, ਨਮਸਕਾਰ ਕਰਦਾ। ਜੋ ਸਾਡੇ ਆਪਣੇ ਨੇ, ਉਹਨਾਂ ਸਮੂਹ ਭੈਣ ਭਰਾਵਾਂ, ਮਾਵਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਗੁਰੂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਸ਼ਹਿਰ ਵਿੱਚ ਵਸਦੇ ਹਾਂ ਜਿੱਥੇ ਮਸਲੇ ਨੂੰ ਹੱਲ ਕਰਨ ਵਾਸਤੇ ਇੱਕ ਨਵਾਂ ਮਸਲਾ ਖੜ੍ਹਾ ਕੀਤਾ ਜਾਂਦਾ ਹੈ, ਜਿੱਥੇ ਅਨਿਆਂ ਨੂੰ ਨਿਆਂ ਦੀ ਨਕਾਬ ਪਾ ਕੇ ਉਸ ਉੱਤੇ ਸਾਜ਼ਿਸ਼ ਭਰੀਆਂ ਖੁਸ਼ਬੂਆਂ ਵਰਤਾਉਣ ਲਈ ਸੈਂਟ ਸਿੱਟੇ ਜਾਂਦੇ ਨੇ, ਜਿੱਥੇ ਅਮਨ ਸਥਾਪਿਤ ਕਰਨ ਵਾਸਤੇ ਗਲੀਆਂ ਬਾਜ਼ਾਰਾਂ ਦੇ ਵਿੱਚ ਅੱਗਾਂ ਲਾਈਆਂ ਜਾਂਦੀਆਂ ਨੇ, ਜਿੱਥੇ ਭਾਈਚਾਰਿਆਂ ਵਿੱਚ ਸਾਂਝ ਵਧਾਉਣ ਵਾਸਤੇ ਘੱਟ ਗਿਣਤੀਆਂ ਨੂੰ ਜ਼ਲੀਲ ਅਤੇ ਕਤਲ ਕੀਤਾ ਜਾਂਦਾ ਹੈ, ਜਿੱਥੇ ਮੁਹੱਬਤਾਂ ਨਫ਼ਰਤ ਦੇ ਨਾਮ ਤੇ ਵੰਡੀਆਂ ਜਾਂਦੀਆਂ ਨੇ। ਮੈਂ ਉਸੇ ਹੀ ਸ਼ਹਿਰ ਤੇ ਦੇਸ਼ ਦਾ ਵਾਸੀ ਹਾਂ। 25-30 ਸਾਲ ਤੋਂ ਜੇਲ੍ਹ 'ਚ ਬੈਠੇ ਭਾਈ ਹਵਾਰਾ ਜੀ, ਉਹਨਾਂ ਦੇ ਵਕੀਲ ਸਾਡੇ ਵੀਰ ਮੰਝਪੁਰ ਸਾਹਿਬ, ਜੋ ਪੇਸ਼ੇ ਵਜੋਂ ਵਕੀਲ ਨੇ, ਕੱਲ੍ਹ ਉਹਨਾਂ ਦੇ ਚਿਹਰੇ ਦੇ ਉੱਤੇ ਮੁਸਕਾਨ ਤੇ ਚਮਕ ਜਿਹੀ ਸੀ। ਉਹਨਾਂ ਕਿਹਾ ਕਿ ਭਾਈ ਹਵਾਰਾ ਜੀ ਇਸ ਕੇਸ ਵਿੱਚੋਂ ਵੀ ਬਰੀ ਹੋ ਗਏ ਨੇ। ਕਹਿਣ ਤੋਂ ਭਾਵ ਕਿ ਉਹਨਾਂ ਦੇ ਜਿੰਨੇ ਕੇਸ ਨੇ ਉਹਨਾਂ ਸਾਰਿਆਂ ਵਿੱਚੋਂ ਬਰੀ ਹੋ ਗਏ ਨੇ। ਉਹਨਾਂ ਦਾ ਕਹਿਣਾ ਸੀ ਕਿ ਸ਼ਾਇਦ ਭਾਈ ਸਾਹਿਬ ਉਹਨਾਂ ਨੂੰ ਪੈਰੋਲ ਵੀ ਮਿਲ ਜਾਏ, ਪਰ ਮੈਨੂੰ ਇਹ ਦੱਸਣਾ ਚੇਤਾ ਭੁੱਲ ਗਿਆ ਕਿ ਮੈਂ ਉਸੇ ਦੇਸ਼ ਦਾ ਤੇ ਸ਼ਹਿਰ ਦਾ ਵਾਸੀ ਹਾਂ ਜਿੱਥੇ ਕਿਸੇ ਨੂੰ ਲਗਾਤਾਰ ਜੇਲ੍ਹ ਵਿੱਚ ਬੰਦ ਰੱਖਣ ਲਈ ਸਾਰਿਆਂ ਕੇਸਾਂ ਦੇ ਵਿੱਚੋਂ ਬਰੀ ਕੀਤਾ ਵੀ ਜਾਂਦਾ ਹੈ, ਕਿਉਂਕਿ ਅਦਾਲਤਾਂ ਵੱਲੋਂ ਬਰੀ ਕੀਤੇ ਜਾਂਦੇ ਸਿੱਖ ਜਦੋਂ ਕਿਤੇ ਪਹਿਲੀ ਵਾਰ ਗ੍ਰਿਫਤਾਰ ਹੋਏ ਸਨ ਤਾਂ ਦਾੜ੍ਹੀ ਵੀ ਅਜੇ ਥੋੜ੍ਹੀ ਥੋੜ੍ਹੀ ਉੱਗੀ ਹੁੰਦੀ ਹੈ ਤੇ ਸਾਰੀ ਦੀ ਸਾਰੀ ਦਾੜ੍ਹੀ ਕਾਲੀ ਵੀ ਹੁੰਦੀ ਹੈ। ਜਦ ਤੱਕ ਉਹਨਾਂ ਨੂੰ ਸਾਰੇ ਕੇਸਾਂ ਵਿੱਚੋਂ ਬਰੀ ਕਰਨਾ ਹੁੰਦਾ ਹੈ, ਉਦੋਂ ਤੱਕ ਉਹ ਬੁਢਾਪੇ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਸਾਰੀ ਦਾੜ੍ਹੀ ਚਿੱਟੀ ਹੋ ਜਾਂਦੀ ਹੈ। ਮਸਲਾ ਹੁਣ ਇਹ ਨਹੀਂ ਹੈ ਕਿ ਭਾਈ ਹਵਾਰਾ ਜੀ ਸਾਰੇ ਕੇਸਾਂ 'ਚੋਂ ਬਰੀ ਹੋ ਗਏ ਨੇ। ਮਸਲਾ ਇਹ ਵੀ ਨਹੀਂ ਕਿ ਕੋਈ ਸਿੱਖ ਕਿਸੇ ਵੀ ਕੇਸ ਦੇ ਵਿੱਚ ਦੋਸ਼ੀ ਨਹੀਂ ਪਾਇਆ ਗਿਆ, ਅਦਾਲਤ ਵੱਲੋਂ ਉਸ ਨੂੰ ਬਾਇੱਜ਼ਤ ਬਰੀ ਕੀਤਾ ਜਾਂਦਾ ਹੈ। ਮਸਲਾ ਇਹ ਹੈ, ਬਰੀ ਕੀਤੇ ਜਾਂਦੇ ਸਿੱਖਾਂ ਨੂੰ ਰਿਹਾ ਕਰਨ ਵਾਸਤੇ ਫਿਰ ਕਮਿਸ਼ਨ ਬਿਠਾਉਣੇ ਪੈਂਦੇ ਹਨ ਵੀ ਕੀ ਕਿਤੇ ਇਹਦੇ ਬਾਹਰ ਆਉਣ ਨਾਲ ਅਮਨ ਨੂੰ ਖਤਰਾ ਤਾਂ ਨਹੀਂ ਪੈ ਜਾਏਗਾ, ਕੀ ਇਸ ਸਿੱਖ ਨੂੰ ਛੱਡਣ ਦੇ ਨਾਲ ਭਾਰਤ ਦੇ ਨਕਸ਼ੇ ਦੇ ਵਿੱਚ ਕਿਤੇ ਤਰੇੜਾਂ ਤਾਂ ਨਹੀਂ ਪੈ ਜਾਣਗੀਆਂ। ਸਭ ਤੋਂ ਵੱਡੀ ਗੱਲ ਕਿ ਕੀ ਇਸ ਸਿੱਖ ਨੂੰ ਰਿਹਾ ਕਰਨ ਤੇ ਹਿੰਦੂ ਭਾਈਚਾਰੇ ਨੂੰ ਕਿਤੇ ਠੇਸ ਤਾਂ ਨਹੀਂ ਪਹੁੰਚਦੀ। ਮੰਝਪੁਰ ਸਾਹਿਬ, ਤੁਸੀਂ ਵਕੀਲ ਹੋ, ਤੁਹਾਨੂੰ ਤਾਂ ਚੰਗਾ ਭਲਾ ਪਤਾ ਹੋਣਾ ਚਾਹੀਦਾ ਕਿ ਇੱਥੇ ਇਹ ਕਾਨੂੰਨ ਵੀ ਹੈਗਾ, ਬੇਸ਼ੱਕ ਉਸ ਸੰਵਿਧਾਨ ਦੇ ਵਿੱਚ ਲਿਖਿਆ ਨਹੀਂ ਪਰ ਫਿਰ ਵੀ ਹੈ। ਮੈਂ ਇੱਕ ਹੋਰ ਚੇਤਾ ਕਰਾਵਾਂ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਲੋਕਾਂ ਦੀ ਮਾਨਸਿਕ ਪ੍ਰਵਿਰਤੀ ਨੂੰ ਕਾਬੂ ਕਰਨ ਲਈ ਦੋ ਢੰਗ ਅਪਣਾਏ ਜਾਂਦੇ ਹਨ। ਪਹਿਲਾ ਤਰੀਕਾ ਹੈਗਾ ਸੰਵਿਧਾਨਕ ਢਾਂਚੇ ਦਾ, ਦੂਸਰਾ ਹੈਗਾ ਸਿਆਸੀ ਪਾਰਟੀਆਂ ਦਾ, ਜਥੇਬੰਦੀਆਂ ਅਤੇ ਡੇਰਿਆਂ ਦਾ। ਆਪਾਂ ਪਹਿਲਾਂ ਪਹਿਲੇ ਤਰੀਕੇ ਦੀ ਗੱਲ ਕਰਦੇ ਹਾਂ ਕਿ ਸੰਵਿਧਾਨਕ ਢਾਂਚਾ ਕੰਮ ਕਿਵੇਂ ਕਰਦਾ ਹੈ। ਡੀਪ ਸਟੇਟਾਂ ਅਦਾਲਤਾਂ ਦੀ ਕਾਨੂੰਨ ਦੀ ਨਾਟਕ ਮੰਡਲੀ ਰਾਹੀਂ ਕੇਸਾਂ ਦੀ ਪ੍ਰਕਿਰਿਆ ਨੂੰ ਹੌਲੀ ਮੱਠੀ ਚਾਲ ਵਿੱਚ ਚਲਾਉਂਦੀਆਂ ਨੇ।
ਨਿਆਂ ਦਾ ਮੇਕਅਪ ਕਰਕੇ ਡਰਾਮਾ ਕਰਦੀਆਂ ਨੇ ਅਤੇ ਅਨਿਆਂ ਨੂੰ ਹੀ ਨਿਆਂ ਹੋਣ ਦਾ ਭਰਮ ਛਲਾਵੇ ਤਹਿਤ ਮੱਕੜ ਜਾਲ ਵਿਛਾਉਂਦੀਆਂ ਨੇ। ਆਪਾਂ ਭਾਈ ਹਵਾਰੇ ਦੇ ਇਸੇ ਕੇਸ ਦੀ ਉਦਾਹਰਣ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ, ਜਿਸ ਵਿੱਚੋਂ ਲਾਸਟ ਅਖੀਰਲੇ ਵਿੱਚੋਂ ਬਰੀ ਹੋਏ ਨੇ। ਇਹ ਕੇਸ 2005 ਦੇ ਵਿੱਚ ਦਰਜ ਕੀਤਾ ਗਿਆ ਅਤੇ ਹੁਣ ਕਿਹੜਾ ਸੰਨ ਚੱਲ ਰਿਹਾ ਹੈ? 2025, ਯਾਨੀ ਕਿ ਅੱਜ ਤੋਂ 20 ਸਾਲ ਪਹਿਲਾਂ। 20 ਸਾਲਾਂ ਬਾਅਦ ਮਾਣਯੋਗ ਅਦਾਲਤ ਇਸ ਫੈਸਲੇ ਉੱਤੇ ਪਹੁੰਚਦੀ ਹੈ ਕਿ ਇਹ ਜਿਹੜਾ ਕੇਸ ਪੁਲਿਸ ਨੇ ਪਾਇਆ ਸੀ, ਇਹ ਝੂਠਾ ਹੈ, ਪੁਲਿਸ ਸਬੂਤ ਨਹੀਂ ਦੇ ਸਕੀ, ਇਸ ਦਾ ਮਤਲਬ ਕੇਸ ਸੱਚਾ ਨਹੀਂ ਸੀ, ਪੁਲਿਸ ਵੱਲੋਂ ਪਾਇਆ ਗਿਆ ਸੀ। ਕੀ ਕੋਈ ਐਸਾ ਕਾਨੂੰਨ ਵੀ ਹੈ ਕਿ ਪੁਲਿਸ ਵਾਲਾ ਜਾਂ ਕੋਈ ਵੀ ਬੰਦਾ ਕਿਸੇ ਤੇ ਝੂਠਾ ਕੇਸ ਪਾ ਕੇ ਕਿਸੇ ਨੂੰ 20 ਸਾਲ ਖੱਜਲ ਖੁਆਰ ਕਰੇ, ਤਾਂ ਝੂਠਾ ਕੇਸ ਪਾਉਣ ਵਾਲੇ ਪੁਲਿਸ ਅਫਸਰ ਦੇ ਉੱਤੇ ਕੇਸ ਪਾਇਆ ਜਾਵੇ ਕਿ ਉਹਦੇ ਮੁਆਵਜ਼ਾ ਸਾਰਾ ਉਸ ਬੰਦੇ ਦਾ ਉਹਦੇ ਸਿਰ ਤੇ ਪਾਓ, ਇਹਨੂੰ 20 ਸਾਲ ਖੱਜਲ ਕਰਨ ਦਾ? ਕੀ ਇਹੋ ਜਿਹਾ ਵੀ ਕੋਈ ਕਾਨੂੰਨ ਹੈਗਾ? ਨਾ ਨਾ, ਬਿਲਕੁਲ ਹੈ ਨਹੀਂ, ਕਿਉਂਕਿ ਜੇ ਅਸੀਂ ਇੱਦਾਂ ਦੇ ਕਾਨੂੰਨ ਬਣਾਤੇ, ਇੰਡੀਅਨ ਮਾਸੂਮ ਵਿਚਾਰੀ ਪੁਲਿਸ ਦਾ ਮਨੋਬਲ ਡਿੱਗੇਗਾ। ਉਹਨਾਂ ਦੇ ਮਨੋਬਲ ਨੂੰ ਐ ਟੀਸੀ ਦੇ ਉੱਤੇ ਰੱਖਣ ਵਾਸਤੇ ਲੋਕਾਂ ਨੂੰ 20-20 ਸਾਲ ਅਦਾਲਤਾਂ ਦੇ ਵਿੱਚ ਰਗੜਾ ਲਾਓ, ਇਹਨਾਂ ਨੂੰ ਘੜੀਸੋ, ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਵਿਕਾ ਦਿਓ ਇਸ ਕੇਸ ਦੇ ਵਿੱਚ, ਕਿਉਂਕਿ ਜੇ ਪੁਲਿਸ ਦਾ ਮਨੋਬਲ ਉੱਚਾ ਰਹੂਗਾ ਤੇ ਅਮਨ ਸ਼ਾਂਤੀ ਫਿਰ ਕਾਇਮ ਰਹੇਗੀ ਨਾ। ਇੱਕ ਕੇਸ ਨੂੰ 20 ਸਾਲ ਲਮਕਾਉਣ ਤੋਂ ਬਾਅਦ ਮੁੜ ਕੇ ਇਹ ਕਹਿ ਦਿਓ ਜੀ ਬਾਇੱਜ਼ਤ ਬਰੀ, ਇਹ ਸੁਣਦਿਆਂ ਸਾਰ ਹੀ ਜਿਹੜਾ ਸੰਬੰਧਿਤ ਭਾਈਚਾਰਾ ਹੁੰਦਾ ਉਹਦਾ ਚਿਹਰਾ ਖਿੜ ਜਾਂਦਾ, ਦੇਖਿਆ ਭਾਰਤ ਦਾ ਨਿਆਂ ਕਿੱਡਾ ਵਧੀਆ, 20 ਸਾਲਾਂ ਬਾਅਦ ਵੀ ਅਗਲਿਆਂ ਨੇ ਸਾਬਤ ਕਰ ਦਿੱਤਾ ਵੀ ਇਸ ਦੇ ਉੱਤੇ ਜਿਹੜਾ ਕੇਸ ਪਾਇਆ ਸੀ ਝੂਠਾ ਹੈ। ਵਾਹ ਵੇ ਅਦਾਲਤ ਨੂੰ ਸਲਾਮ, ਸਲੂਟ, ਖਿੱਚ ਕੇ ਥੱਲੇ ਲੱਤ ਮਾਰ ਕੇ ਕੜਕ ਕਰਕੇ ਸਲੂਟ ਮਾਰੋ। ਇਹ ਫਾਰਮੂਲਾ ਲੋਕਾਂ ਨੂੰ ਭਰਮਸ਼ਾਲ ਕਰਨ ਵਾਸਤੇ, ਭਰਮਗੜ੍ਹ ਦੇ ਵਿੱਚ ਰੱਖਣ ਲਈ, ਇੱਕ ਮੱਕੜ ਜਾਲ ਵਿੱਚ ਫਸਾਉਣ ਲਈ ਦੱਸਣ ਦਾ ਢੰਗ ਹੈ ਕਿ ਤੁਹਾਡੇ ਨਾਲ ਨਿਆਂ ਹੁੰਦਾ ਹੈ। ਜਿਵੇਂ ਪਿੱਛੇ ਜੇ ਕਹਿੰਦੇ ਸੀ ਸਿੱਖਾਂ ਨੂੰ ਤਾਂ ਬਿਲਕੁਲ ਬਰਾਬਰ ਦੇ ਹੱਕ ਨੇ, ਇਹਨਾਂ ਦਾ ਪ੍ਰਧਾਨ ਮੰਤਰੀ ਵੀ ਇਹਨਾਂ ਦਾ ਰਿਹਾ, ਇਹਨਾਂ ਦੇ ਜਨਰਲ ਵੀ ਰਹੇ, ਪੁਲਿਸ ਵਾਲੇ ਅਫਸਰ ਵੀ ਇਹਨਾਂ ਦੇ ਨੇ, ਪੰਜਾਬ ਦਾ ਮੁੱਖ ਮੰਤਰੀ ਵੀ ਇਹਨਾਂ ਦਾ ਹੀ ਬਣਦਾ। ਇਹਨਾਂ ਨੂੰ ਵੱਖਰੇ ਦੇਸ਼ ਦੀ ਕੀ ਲੋੜ ਹੈ, ਇਹਨਾਂ ਦਾ ਤਾਂ ਦਿਮਾਗ ਖਰਾਬ ਹੈ, ਇਹ ਵੱਖਰਾ ਦੇਸ਼ ਮੰਗ ਰਿਹਾ। ਲੋਕਾਂ ਦੇ ਮਨਾਂ ਦੇ ਵਿੱਚ, ਲੋਕਾਂ ਦੀ ਮਾਨਸਿਕਤਾ ਦੇ ਵਿੱਚ ਲੋਕਤੰਤਰ ਦਾ ਜਿਹੜਾ ਛਲਾਵਾ ਹੈ, ਉਹ ਸੰਵਿਧਾਨਕ ਢਾਂਚੇ ਨਾਲ ਇਸ ਤਰ੍ਹਾਂ ਹੀ ਸਥਾਪਿਤ ਕੀਤਾ ਜਾਂਦਾ ਜਿਵੇਂ ਇਸ ਕੇਸ ਵਿੱਚ ਹੋਇਆ, ਤੇ ਇੱਦਾਂ ਦੇ ਹਜ਼ਾਰਾਂ ਹੀ ਕੇਸ ਨੇ, ਇੱਕ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਤਰੀਕੇ ਦੀ। ਸਿਆਸੀ ਪਾਰਟੀਆਂ, ਜਥੇਬੰਦੀਆਂ, ਜਿਨ੍ਹਾਂ ਨੂੰ ਕਈ ਥਾਈਂ ਪੋਲੀਟੀਕਲ ਗਰੁੱਪ ਵਜੋਂ ਵਰਤਿਆ ਜਾਂਦਾ ਹੈ, ਪ੍ਰੈਸ਼ਰ ਗਰੁੱਪ, ਜਦੋਂ ਵੋਟਾਂ ਪੈਣੀਆਂ ਹੁੰਦੀਆਂ ਘਰੋਂ ਘਰ ਜਾ ਕੇ ਕੁੰਡੇ ਖੜਕਾਉਂਦੇ ਨੇ, ਠੱਕ ਠੱਕ ਫਲਾਣੇ ਨੂੰ ਵੋਟ ਪਾਇਓ। ਸਿਆਸੀ ਸੱਤਾ ਦੇ ਜਿਹੜੇ ਦਲਾਲ ਨੇ ਉਹ ਕੇਂਦਰ ਦੀਆਂ ਕਠਪੁਤਲੀਆਂ ਨੇ। ਸਿਆਸੀ ਪਾਰਟੀਆਂ ਦਾ ਜਿਹੜਾ ਹੇਠਲਾ ਕੇਡਰ ਹੈ, ਜਿਹੜਾ ਜਥੇਬੰਦੀਆਂ ਦੇ ਰੂਪ ਦੇ ਵਿੱਚ ਵੀ ਵਿਚਰ ਰਿਹਾ, ਪ੍ਰੈਸ਼ਰ ਗਰੁੱਪਾਂ ਦੇ ਰੂਪ ਵਿੱਚ ਵੀ ਵਿਚਰਦਾ ਹੈ, ਉਹ ਸਿਆਸੀ ਪਾਰਟੀ ਦੀਆਂ ਕਠਪੁਤਲੀਆਂ ਹੁੰਦੇ ਨੇ। ਇਹਨਾਂ ਦੇ ਨਾਲ ਪੈਰਾਲਲ ਬਰਾਬਰ, ਜਿਵੇਂ ਰੇਲ ਦੀਆਂ ਦੋ ਲਾਈਨਾਂ ਹੁੰਦੀਆਂ ਨਾ, ਇਸ ਰੇਲ ਦੀਆਂ ਦੋ ਲਾਈਨਾਂ, ਇੱਕ ਹੈਗੀ ਸਿਆਸੀ ਪਾਰਟੀ, ਦੂਜੇ ਹੈਗੇ ਡੇਰਿਆਂ ਦੇ ਬਾਬੇ ਤੇ ਡੇਰਿਆਂ ਦੀ ਸੰਗਤ। ਇਹਨਾਂ ਦੋਨਾਂ ਨੂੰ ਬਰਾਬਰ ਬਰਾਬਰ ਵਰਤਿਆ ਜਾਂਦਾ ਹੈ। ਡੇਰਿਆਂ ਦੇ ਰਿਮੋਟ ਕੰਟਰੋਲਡ ਬਾਬਿਆਂ ਦੀ ਵਰਤੋਂ ਇੱਕ ਲੋਕਤੰਤਰ ਦੀ ਨਕਾਬ ਵਿੱਚ ਲੋਕ ਮਾਨਸਿਕਤਾ ਦੀ ਘਾੜਤ ਦਾ ਨਮੂਨਾ ਬਣਾਉਂਦੇ ਨੇ, ਜੋ ਹਾਲਾਤਾਂ ਦੀ ਰੱਦੋ ਬਦਲ ਨੂੰ ਸਹਿਜ ਸੁਭਾਅ ਲੋਕ ਪ੍ਰਵਾਨ ਕਰ ਲੈਣ, ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਬਾਬਿਆਂ ਨੇ ਕਹਿ ਦੇਣਾ ਐਤਕੀ ਵੋਟ ਫਲਾਣੇ ਨੂੰ ਪਾਉਣੀ ਹੈ। ਭਗਤਾਂ ਦੀ ਮਜਾਲ ਆ ਭਾਵੇਂ ਸਾਰੀ ਉੱਨ ਲੱਥ ਜੇ, ਉਹ ਜਿਸ ਬਾਬੇ ਨੇ ਜਿਸ ਬੰਦੇ ਦਾ ਨਾਂ ਲਿਆ ਵੋਟ ਹੁਣ ਉਹਨੂੰ ਹੀ ਪਾਉਣਗੇ, ਭਾਵੇਂ ਜੋ ਮਰਜ਼ੀ ਹੋ ਜੇ। ਆਮ ਲੋਕਾਂ ਨੇ ਵੋਟ ਸਿਆਸੀ ਦਲਾਲਾਂ ਦੇ ਕਹਿਣ ਤੇ ਪਾਈ ਅਤੇ ਨਾਮ ਰੌਸ਼ਨ ਹੋਇਆ ਭਾਰਤੀ ਲੋਕਤੰਤਰ ਦਾ ਕਿ ਲੋਕਤੰਤਰ ਹੈ, ਬਹੁਤ ਵੱਡਾ ਲੋਕਤੰਤਰ ਹੈ, ਲੋਕਾਂ ਦੇ ਆਪਣੀ ਚੁਣੀ ਹੋਈ ਸਰਕਾਰ, ਜੋ ਕੁਝ ਸਾਲਾਂ ਬਾਅਦ, ਕੁਝ ਮਹੀਨਿਆਂ ਬਾਅਦ ਆਪ ਹੀ ਪੁਲਿਸ ਰਾਹੀਂ ਇਹਨਾਂ ਹੀ ਲੋਕਾਂ ਦੀ ਡੰਡਾ ਪਰੇਡ ਵੀ ਕਰਦੀ ਹੈ। ਮੈਂ ਅੱਜ ਇਹ ਵਿਸ਼ਾ ਕਿਉਂ ਚੁਣਿਆ? ਤਾਂ ਕਿ 2027 ਦੇ ਵਿੱਚ ਭਾਰਤੀ ਸੱਤਾ ਦੇ ਦਲਾਲਾਂ ਨੇ ਸਿਰਾਂ ਤੇ ਨੀਲੀਆਂ ਕਾਲੀਆਂ ਖੱਟੀਆਂ ਪੱਗਾਂ ਬੰਨ੍ਹ ਕੇ ਤੁਹਾਡੇ ਦਰਵਾਜ਼ੇ ਖੜਕਾਉਣੇ ਨੇ। ਜੇ ਇਹ ਕਹਿ ਦਿੱਤਾ ਜਾਵੇ ਕਿ ਮੁਕੰਮਲ ਬਾਈਕਾਟ ਹੀ ਕਰ ਦਿੱਤਾ ਜਾਵੇ ਕਿ ਹੁਣ ਅਸੀਂ ਵੋਟ ਨਹੀਂ ਪਾਉਣੀ ਜਦ ਤੱਕ khalistan ਨਹੀਂ ਬਣਦਾ, ਲੋਕ ਵਿਚਾਰੇ ਸਹਿਜ ਸੁਭਾਏ ਕਹਿਣਗੇ ਉਹ ਫਲਾਣੀ ਪਾਰਟੀ ਨੂੰ ਪਾ ਕੇ ਦੇਖ ਲਈਏ, ਉਹ ਚੰਗੇ ਲੱਗਦੇ ਆ। ਪਹਿਲਾਂ ਅਕਾਲੀ ਚੰਗੇ ਲੱਗਦੇ ਸੀ, ਅਕਾਲੀਆਂ ਰਾਹੀਂ 25 ਸਾਲ ਛਿੱਤਰ ਖਾਧੇ। ਕਾਂਗਰਸ ਚੰਗੀ ਲੱਗਦੀ ਸੀ, ਕਾਂਗਰਸ ਰਾਹੀਂ ਛਿੱਤਰ ਖਾਧੇ। ਆਪ ਚੰਗੀ ਲੱਗਣ ਲੱਗ ਗਈ, ਆਪ ਦੇ ਕੋਲੋਂ ਵੀ ਹੁਣ ਰੱਜ ਕੇ ਛਿੱਤਰ ਖਾਧੇ। ਜੇ ਮੰਨ ਲਓ ਆਪਾਂ ਵੋਟ ਪਾਉਂਦੇ ਨਹੀਂ ਕਿਸੇ ਨੂੰ, ਤਾਂ ਵੀ ਸਰਕਾਰ ਤਾਂ ਕੋਈ ਨਾ ਕੋਈ ਸਰਕਾਰ ਨੇ ਬਣਾ ਹੀ ਦੇਣੀ ਹੈ, ਉਹ ਵੀ ਸਾਨੂੰ ਛਿੱਤਰ ਹੀ ਮਾਰੂਗੀ। ਜਦੋਂ ਅਸੀਂ ਕੁੱਟ ਹੀ ਖਾਣੀ ਹੈ ਤੇ ਘੱਟੋ ਘੱਟ ਅਸੀਂ ਵੋਟ ਪਾ ਕੇ ਕੁੱਟਣ ਵਾਲੇ ਬੰਦੇ ਨੂੰ ਆਪਾਂ ਚੁਣਦੇ ਕਿਉਂ ਆ ਵੀ ਸਾਨੂੰ ਇਹ ਕੁੱਟੇ? ਕਿਉਂਕਿ ਸਾਡੇ ਚੋਂ ਸਿੱਖੀ ਗਾਇਬ ਹੋ ਗਈ ਤੇ ਢੀਠਤਾਈ ਸਾਡੇ ਖੂਨ ਦੇ ਵਿੱਚ ਵੜ ਗਈ, ਢੀਠਤਾਈ। ਉਦਾਹਰਣ ਵਜੋਂ ਕਹਿੰਦੇ ਇੱਕ ਬਾਦਸ਼ਾਹ ਨੇ ਇੱਕ ਵਾਰ ਕਿਹਾ ਕਿ ਜਦੋਂ ਵੀ ਇਸ ਸੜਕ ਦੇ ਉੱਤੋਂ ਲੋਕ ਸ਼ਹਿਰ ਨੂੰ ਜਾਣ ਤੇ ਫਿਰ ਵਾਪਸ ਆਉਣ, ਹਰੇਕ ਬੰਦੇ ਦੇ ਇੱਕ ਛਿੱਤਰ ਮਾਰਨਾ ਜਾਂਦੇ ਦੇ ਤੇ ਜਦੋਂ ਉਹਨੇ ਵਾਪਸ ਆਉਣਾ ਇੱਕ ਛਿੱਤਰ ਉਹਦੇ ਫਿਰ ਮਾਰਨਾ। ਇਹ ਸਿਲਸਿਲਾ ਚੱਲਿਆ 2-3 ਹਫ਼ਤੇ। ਬਾਦਸ਼ਾਹ ਨੇ ਰਿਪੋਰਟ ਮੰਗੀ ਵੀ ਹਾਂ ਕੋਈ ਵਿਰੋਧ ਹੋਇਆ? ਕਹਿੰਦੇ ਜੀ ਕਿਸੇ ਨੇ ਵਿਰੋਧ ਨਹੀਂ ਕੀਤਾ। ਬਾਦਸ਼ਾਹ ਨੇ ਕਿਹਾ ਹੁਣ 2 ਛਿੱਤਰ ਕਰ ਦਿਓ। ਫਿਰ 3 ਕਰ ਦਿੱਤੇ, ਫਿਰ 4 ਕਰ ਦਿੱਤੇ, ਫਿਰ 5 ਕਰ ਦਿੱਤੇ। ਜਦੋਂ 5-5 ਛਿੱਤਰ ਮਾਰਨ ਵਾਲੀ ਗੱਲ ਕਹੀ ਤਾਂ 2 ਹਫ਼ਤੇ ਬਾਅਦ ਬਾਦਸ਼ਾਹ ਨੇ ਰਿਪੋਰਟ ਮੰਗੀ ਵੀ ਕਿਸੇ ਨੇ ਵਿਰੋਧ ਕੀਤਾ? ਸਿਪਾਹੀ ਕਹਿੰਦਾ ਜੀ ਇੱਕ ਨੇ ਕੀਤਾ ਸੀ। ਕਹਿੰਦੇ ਹਾਂ ਛੇਤੀ ਛੇਤੀ ਦੱਸੋ ਕੀ ਕਹਿੰਦਾ ਸੀ? ਪੁਲਿਸ ਵਾਲਾ ਕਹਿੰਦਾ ਜੀ ਛਿੱਤਰ ਮਾਰਨ ਖਾਣ ਵਾਲਿਆਂ ਵਾਸਤੇ ਲਾਈਨ ਬੜੀ ਲੰਬੀ ਲੱਗੀ ਸੀ। ਇੱਕ ਬੰਦਾ ਕਹਿੰਦਾ ਭੱਜਾ ਭਜਾਇਆ, ਉਸਨੇ ਆਣ ਕੇ ਤੇ ਮੇਰੇ ਵੱਲ ਘੂਰ ਕੇ ਦੇਖਿਆ, ਕਹਿੰਦਾ ਮੈਂ ਛੇਤੀ ਛੇਤੀ ਕੰਮ ਤੇ ਜਾਣਾ ਵਾ, ਪਹਿਲਾਂ ਛਿੱਤਰ ਮੇਰੇ ਮਾਰੋ, ਮੇਰੇ ਕੋਲੋਂ ਨਹੀਂ ਕਹਿੰਦਾ ਇੰਨਾ ਚਿਰ ਲੰਬੀ ਲਾਈਨ 'ਚ ਲੱਗਿਆ ਜਾਂਦਾ। ਫਿਰ ਕਿਸੇ ਸਮਝਦਾਰ ਤੇ ਸਿਆਣੇ ਵਿਅਕਤੀ ਨੇ ਇਹ ਲੋਕਾਂ ਦੀ ਮਾਨਸਿਕਤਾ ਨੂੰ ਲੱਭਣ ਲਈ ਖੋਜ ਕੀਤੀ ਵੀ ਇਹ ਸ਼ਰੇਆਮ ਧੱਕਾ ਹੋ ਰਿਹਾ, ਇਹਨਾਂ ਦੀ ਜੁੱਤੀ ਪਰੇਡ ਰੋਜ਼ ਹੁੰਦੀ ਹੈ, ਵੀ ਇਹ ਕੋਈ ਵਿਰੋਧ ਹੀ ਨਹੀਂ ਕਰਦੇ। ਉਹ ਆਲੇ ਦੁਆਲੇ ਤੱਥ ਇਕੱਠੇ ਕਰਦਾ ਕਰਦਾ ਇੱਕ ਡੇਰੇ 'ਚ ਚਲਾ ਗਿਆ। ਜਦੋਂ ਡੇਰੇ ਦੇ ਮਹਾਂਪੁਰਖਾਂ ਦੇ ਉੱਥੇ ਹੋਰ ਸੰਗਤ ਬੜੀ ਬੈਠੀ ਸੀ, ਉਹ ਵੀ ਵਿੱਚ ਜੇ ਬਹਿ ਗਿਆ। ਡੇਰੇ ਦੇ ਮਹਾਂਪੁਰਸ਼ ਜਿਹਦੇ ਚਿੱਟਾ ਚੋਲਾ ਪਾਇਆ, ਚਿੱਟੀ ਉਹਦੇ ਸਿਰ ਤੇ ਪੱਗ, ਅੱਖਾਂ ਬੰਦ, ਉਹ ਬਚਨ ਕਰ ਰਿਹਾ ਸੀ। ਪਤਾ ਕੀ ਬਚਨ ਕਰ ਰਿਹਾ ਸੀ? ਭਗਤੋ, ਸਾਡੇ ਨਾਲ ਜੋ ਵੀ ਵਾਪਰਦਾ ਹੈ ਇਹ ਸਾਰਾ ਕੁਝ ਪ੍ਰਮਾਤਮਾ ਦਾ ਹੁਕਮ ਹੈ। ਜੇ ਸਾਡੇ ਨਾਲ ਕੁਝ ਚੰਗਾ ਹੁੰਦਾ ਹੈ ਇਹ ਅਸੀਂ ਪਿਛਲੇ ਜਨਮ 'ਚ ਕਮਾਇਆ ਸੀ, ਜੇ ਸਾਡੇ ਨਾਲ ਕੁਝ ਮਾੜਾ ਹੁੰਦਾ ਇਹ ਵੀ ਸਾਡਾ ਹੀ ਕਮਾਇਆ ਸੀ। ਜੇ ਅਸੀਂ ਇਸ ਜਨਮ ਦੇ ਵਿੱਚ ਇਸ ਨੂੰ ਨਹੀਂ ਭੁਗਤਦੇ, ਇਹ ਸਾਨੂੰ ਅਗਲੇ ਜਨਮ 'ਚ ਭੁਗਤਣਾ ਪੈਣਾ। ਫਿਰ ਡੇਰੇ ਦੇ ਭਗਤਾਂ ਨੇ ਫੈਸਲਾ ਕਰ ਲਿਆ ਵੀ ਅਗਲੇ ਜਨਮ 'ਚ ਤਾਂ ਛਿੱਤਰ ਖਾਣੇ ਹੀ ਆ, ਚਲੋ ਹੁਣੀ ਖਾ ਲਈਏ, ਘੱਟੋ ਘੱਟ ਹਿਸਾਬ ਬਰਾਬਰ ਹੋਊ।
ਇਸ ਤਰੀਕੇ ਨਾਲ ਲੋਕਾਂ ਦੀ ਮਾਨਸਿਕ ਪ੍ਰਕਿਰਿਆ ਨੂੰ ਫਿੱਟ ਤੇ ਸੈੱਟ ਕੀਤਾ ਜਾਂਦਾ ਹੈ। ਸੰਵਿਧਾਨਕ ਢਾਂਚੇ ਦੀ ਪ੍ਰਕਿਰਿਆ ਵੀ ਆਪ ਜੀ ਨੇ ਸੁਣ ਤੇ ਸਮਝ ਲਈ ਹੈ, ਸਿਆਸੀ ਦਲਾਲਾਂ ਦੀ ਗੱਲ ਵੀ ਤੁਸੀਂ ਸੁਣ ਲਈ ਹੈ ਤੇ ਤੁਸੀਂ ਹੁਣ ਡੇਰੇਦਾਰਾਂ ਦੀ ਅਤੇ ਡੇਰੇਦਾਰਾਂ ਦੇ ਭਗਤਾਂ ਦੀ ਗੱਲ ਵੀ ਸੁਣ ਲਈ ਹੈ। ਮੇਰੇ ਪਿਆਰੇ ਸਤਿਕਾਰੇ ਮਾਣਯੋਗ ਤੇ ਸਨਮਾਨਯੋਗ ਤੇ ਅਣਖੀ ਪੰਜਾਬੀਓ, ਆਪਣੇ ਚੇਤਿਆਂ 'ਚ ਵਸਾ ਲਓ, ਤੁਸੀਂ ਇਹਨਾਂ ਤਿੰਨਾਂ ਕੈਟੇਗਰੀਆਂ 'ਚੋਂ ਬਾਹਰ ਨਿਕਲਣਾ ਹੈ। ਨਾ ਸਿਆਸੀ ਸੱਤਾ ਦੇ ਦਲਾਲਾਂ ਦੇ ਆਖੇ ਲੱਗਣਾ, ਸੰਵਿਧਾਨਕ ਢਾਂਚੇ ਬਾਰੇ khalistan ਬਣਨ ਤੋਂ ਬਿਨਾਂ ਹੋਰ ਕੋਈ ਚਾਰਾ ਹੈ ਨਹੀਂ। ਡੇਰੇਦਾਰਾਂ ਦੇ ਚੁੰਗਲ ਦੇ ਵਿੱਚੋਂ ਤੁਸੀਂ ਨਿਕਲ ਜਾਓ। ਜਿਹੜਾ ਵੀ ਵੋਟ ਮੰਗਣ ਆਵੇ, ਕੋਈ ਅੱਗਿਓਂ ਗੱਲ ਹੀ ਨਹੀਂ ਕਰਨੀ, ਬੋਲਣਾ ਨਹੀਂ, ਬਸ ਹੱਥ ਜੋੜ ਕੇ ਤੇ ਗੇਟ ਬੰਦ ਕਰ ਦੇਣਾ ਠਾਹ ਕਰਕੇ ਬਸ। ਇੱਕ ਗੱਲ ਆਪਣੇ ਚੇਤਿਆਂ ਦੇ ਵਿੱਚ ਵਸਾ ਲਓ, ਜਿਸ ਕੌਮ ਦੇ ਲੀਡਰ ਗੁਰੂ ਸਾਹਿਬਾਨ ਦੇ ਧਰਮ ਸਿਧਾਂਤ ਦੀ ਦ੍ਰਿੜਤਾ ਦੇ ਸਨਮੁਖ ਰਾਜਸੀ ਅਮਲਾਂ ਵਿੱਚ ਜਿਉਂਦੇ ਹਨ, ਉਹੀ ਕਿਸੇ ਪਾਤਸ਼ਾਹੀ ਦਾਅਵੇ ਦੀ ਪੂਰਤੀ ਦੀ ਜੁਗਤ ਨੂੰ ਮੰਜ਼ਿਲ ਤੱਕ ਲਿਜਾ ਸਕਦੇ ਹਨ, ਨਹੀਂ ਤਾਂ ਨਹੀਂ। ਜਿਹੜੇ ਸਟੇਟ ਦੇ ਸਿਆਸੀ ਦਲਾਲੀ ਦੇ ਛਲਾਵੇ ਵਿੱਚ ਸਿੱਖ ਕੌਮ ਨੂੰ ਸੱਤਾ ਪੂਰਤੀ ਯਾਦ khalistan ਦੇ ਪਾਤਸ਼ਾਹੀ ਦਾਅਵੇ ਦੇ ਸੰਕਲਪ ਨੂੰ, ਉਸ ਦੇ ਅੰਤਰ ਨੂੰ ਸਮਝਣ ਵਿੱਚ ਦੁਚਿੱਤੀ ਖੜ੍ਹੀ ਕਰਦੇ ਹਨ, ਉਹਨਾਂ ਤੋਂ ਸੁਚੇਤ ਹੋ ਜਾਓ। ਆਪਣੀ ਮਾਨਸਿਕ ਚੇਤਨਾ ਦੇ ਪੱਧਰ ਨੂੰ ਇਸ ਦੇ ਹਾਲਾਤ ਨੂੰ ਬਦਲਣ ਤੋਂ ਰੋਕੋ। ਆਪਣੀ ਮਾਨਸਿਕਤਾ ਦੇ ਪੱਧਰ ਅਤੇ ਇਸ ਦੇ ਤਲ ਨੂੰ ਗੁਰਬਾਣੀ ਦੇ ਅਨੁਸਾਰ ਢਾਲੋ। ਗੁਰੂ ਸਾਹਿਬ ਕੀ ਕਹਿ ਰਹੇ ਨੇ, ਗੁਰਬਾਣੀ ਕੀ ਕਹਿ ਰਹੇ ਨੇ, ਉਸ ਅਨੁਸਾਰ ਚੱਲਣਾ। ਸਟੇਟ ਸਿੱਖ ਰਾਜਨੀਤੀ ਨੂੰ ਖਤਮ ਕਰਨਾ ਚਾਹੁੰਦੀ ਹੈ। ਰਾਜਨੀਤੀ ਨੂੰ ਖਤਮ ਕਰਨ ਦਾ ਸਿੱਧਾ ਮਤਲਬ ਹੈ ਸਿੱਖਾਂ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੀ ਹੈ, ਕਿਉਂਕਿ ਜੇ ਰਾਜਨੀਤਿਕ ਲੋਕ ਜ਼ਮੀਰ ਕਰਕੇ ਮਰ ਗਏ ਤੇ ਸਾਡਾ ਮਰ ਜਾਣਾ ਕੋਈ ਬਹੁਤਾ ਮੁਸ਼ਕਲ ਨਹੀਂ ਹੈ, ਫਿਰ ਰਾਹ ਪੱਧਰਾ ਹੋ ਜਾਂਦਾ ਹੈ। ਤੇ ਇਹੋ ਹੀ ਕਈ ਦਹਾਕਿਆਂ ਤੋਂ ਹੋ ਰਿਹਾ, ਲੇਕਿਨ ਹੁਣ ਗੱਲ ਸਿਖਰ ਤੇ ਪਹੁੰਚ ਗਈ ਹੈ, ਜਾਗਣਾ ਪੈਣਾ। ਜੇ ਸਾਡੇ ਚੁਣੇ ਹੋਏ ਸਿਆਸੀ ਲੋਕਾਂ ਦੀ ਜ਼ਮੀਰ ਜਾਗਦੀ ਹੁੰਦੀ ਤੇ ਅੰਮ੍ਰਿਤਪਾਲ ਸਿੰਘ ਨੇ ਬਿਨਾਂ ਕਿਸੇ ਵਜ੍ਹਾ ਇੰਨੇ ਸਾਲ NSA ਲਵਾ ਕੇ ਜੇਲ੍ਹ 'ਚ ਨਹੀਂ ਸੀ ਬੈਠੇ ਹੋਣਾ। 30-30 ਸਾਲ ਤੋਂ ਆਪਣੀਆਂ ਸਜ਼ਾਵਾਂ ਭੁਗਤ ਕੇ ਸਿੱਖਾਂ ਨੇ ਜੇਲ੍ਹ 'ਚ ਨਹੀਂ ਸੀ ਬੈਠੇ ਹੋਣਾ। ਭਾਰਤੀ ਤੰਤਰ ਨੂੰ ਸਮਝਣ ਤੋਂ ਬਗੈਰ ਲੋਕ ਸੜਕਾਂ 'ਤੇ ਮੋਰਚੇ ਲਾ ਕੇ ਬੈਠੇ ਨੇ, ਕਿਉਂਕਿ ਉਹ ਵੀ ਉਸ ਸਿਸਟਮ ਨੂੰ ਨਹੀਂ ਸਮਝਦੇ। ਮੋਰਚੇ ਲਾਇਆਂ ਤੁਹਾਡਾ ਪਾਣੀ ਜਿਹੜਾ ਖੋਇਆ ਜਾ ਰਿਹਾ ਵਾਪਸ ਨਹੀਂ ਹੋਣਾ, ਕਿਉਂਕਿ ਸਾਡੇ ਮਾਨਸਿਕ ਚੇਤਨਾ ਦੇ ਵਿੱਚ ਨਿਆਂ ਨੂੰ, ਅਨਿਆਂ ਨੂੰ ਨਿਆਂ ਦੇ ਰੂਪ ਵਿੱਚ ਬਿਠਾ ਦਿੱਤਾ ਹੈ ਕਿ ਸਾਨੂੰ ਨਿਆਂ ਮਿਲੇਗਾ। ਅਸੀਂ ਇਸ ਭਰਮ ਦੇ ਵਿੱਚ ਹੀ ਵਾਰ-ਵਾਰ ਨਿਆਂ ਦੀ ਮੰਗ ਕਰਦੇ ਹਾਂ। ਨਿਆਂ ਦੀ ਕਦੇ ਮੰਗ ਨਹੀਂ ਕੀਤੀ ਜਾਂਦੀ, ਨਿਆਂ ਹੱਕ ਹੈ, ਉਹ ਆਪਣੇ ਆਪ ਸਟੇਟ ਨੇ ਦੇਣਾ ਹੁੰਦਾ, ਅਦਾਲਤਾਂ ਨੇ ਆਪਣੇ ਆਪ ਦੇਣਾ ਹੁੰਦਾ। ਜੇ ਨਿਆਂ ਮੰਗਣਾ ਪਵੇ, ਜੇ ਕਿਸੇ ਬਲਾਤਕਾਰੀਏ ਨੂੰ ਗ੍ਰਿਫਤਾਰ ਕਰਨ ਵਾਸਤੇ ਥਾਣਿਆਂ ਦਾ ਘਿਰਾਓ ਕਰਨਾ ਪਵੇ, ਕਿਸੇ ਕਾਤਲ ਨੂੰ ਗ੍ਰਿਫਤਾਰ ਕਰਨ ਵਾਸਤੇ ਥਾਣਿਆਂ ਦਾ ਘਿਰਾਓ ਕਰਨਾ ਪਵੇ, ਇਸ ਦੇ ਅਰਥ ਸਮਝ ਲਓ ਇਹ ਰਾਜ ਹੈ ਕਿ ਕੀ ਹੈ। ਫਿਰ ਇਹ ਵੀ ਸਮਝ ਲਓ ਕਿ ਤੁਹਾਡੇ ਅਗਲੇ ਚੁਣੇ ਹੋਏ ਮੁੱਖ ਮੰਤਰੀ ਕੀ ਇਸ ਰਾਜਸ਼ਾਹੀ ਨੂੰ, ਕੀ ਇਸ ਤਾਨਾਸ਼ਾਹੀ ਨੂੰ ਬਦਲ ਸਕਦੇ ਹਨ? ਬਿਲਕੁਲ ਨਹੀਂ ਬਦਲ ਸਕਦੇ। ਇਹ ਗੱਲ ਸਾਡੀ ਸਮਝ ਵਿੱਚ ਕਿਉਂ ਨਹੀਂ ਆਉਂਦੀ? ਇੱਕ ਤਾਂ ਨਿਆਂ ਦਾ ਜਿਹੜਾ ਭਰਮ ਛਲਾਵਾ ਉਹ ਨਹੀਂ ਸਾਨੂੰ ਸਮਝ ਆਉਣ ਦਿੰਦਾ, ਦੂਸਰਾ ਜਿਹੜੇ ਸੰਤ ਮਹਾਂਪੁਰਖ ਆ ਸਾਨੂੰ ਇਹ ਗੱਲ ਨਹੀਂ ਸਮਝ ਆਉਣ ਦਿੰਦੇ।
ਜਿੰਨਾ ਇਹਨਾਂ ਨੇ ਧਾਰਮਿਕ ਤੌਰ ਤੇ ਸਿੱਖ ਨੂੰ ਗੁੰਮਰਾਹ ਕੀਤਾ ਹੋਇਆ, ਗੁਰਬਾਣੀ ਦੇ ਸੰਬੰਧ ਵਿੱਚ ਗੁੰਮਰਾਹ ਇਹਨਾਂ ਲੋਕਾਂ ਨੇ ਕੀਤਾ ਹੋਇਆ, ਹੋਰ ਕਿਸੇ ਨੇ ਨਹੀਂ ਕੀਤਾ। ਮੈਂ ਹੈਰਾਨ ਆ, ਸੱਚੇ ਪਾਤਸ਼ਾਹ ਇਹਨਾਂ ਦਾ ਕਦ ਹਿਸਾਬ ਕਰੂਗਾ। ਸਿਆਸੀ ਤੌਰ ਤੇ ਸਾਨੂੰ ਸਿਆਸੀ ਲੀਡਰਾਂ ਨੇ ਗੁੰਮਰਾਹ ਕੀਤਾ, ਧਾਰਮਿਕ ਤੌਰ ਤੇ ਸਾਨੂੰ ਡੇਰੇ ਵਾਲੇ ਅਖੌਤੀ ਸੰਤਾਂ ਮਹਾਂਪੁਰਖਾਂ ਨੇ ਗੁੰਮਰਾਹ ਕੀਤਾ ਹੋਇਆ। ਅਦਾਲਤੀ ਢਾਂਚਾ ਇਹਨਾਂ ਬਾਬਿਆਂ ਦੀ ਤੇ ਇਹਨਾਂ ਸਿਆਸੀ ਲੋਕਾਂ ਦੀ ਰਖੇਲ ਹੈ। ਜੇ ਇਹ ਢਾਂਚਾ ਰਖੇਲ ਨਾ ਹੁੰਦਾ ਤਾਂ ਧਾਰਾ 370 ਟੁੱਟ ਨਹੀਂ ਸੀ ਸਕਦੀ। ਪੰਜਾਬ ਦੇ ਪਾਣੀ ਰਿਪੇਰੀਅਨ ਲਾਅ ਦੇ ਮੁਤਾਬਕ ਕੋਈ ਦੂਸਰੀ ਸਟੇਟ ਸਾਡੇ ਕੋਲੋਂ ਖੋਹ ਨਹੀਂ ਸੀ ਸਕਦੀ। ਸਾਡੇ ਡੈਮਾਂ ਦਾ ਪ੍ਰਬੰਧ ਸਾਡੇ ਹੱਥ ਵਿੱਚ ਹੋਣਾ ਸੀ, ਦੂਸਰੇ ਦੇ ਹੱਥ ਵਿੱਚ ਨਹੀਂ ਸੀ ਹੋਣਾ। ਪੰਜਾਬ ਵਿੱਚੋਂ ਹਰਿਆਣਾ ਅਤੇ ਹਿਮਾਚਲ ਬਾਹਰ ਨਹੀਂ ਸਨ ਨਿਕਲਣੇ। ਜੇ ਨਿਕਲ ਹੀ ਗਏ ਸਨ ਤਾਂ ਚੰਡੀਗੜ੍ਹ ਪੰਜਾਬ ਦੇ ਕੋਲ ਹੋਣਾ ਸੀ। ਇਹ ਇਸ ਦੀਆਂ ਰਾਜਨੀਤਿਕ ਮਿਸਾਲਾਂ ਆਪਣੇ ਸਾਹਮਣੇ ਹਨ। ਇੱਕ ਆਖਰੀ ਉਦਾਹਰਣ ਹੋਰ ਦਿਆਂਗਾ। ਜਿਸ ਦੇਸ਼ ਦੀ ਆਬਾਦੀ 140 ਕਰੋੜ ਹੋਵੇ, 140 ਕਰੋੜ ਲੋਕਾਂ ਦੀ ਕਿਸਮਤ ਦਾ ਫੈਸਲਾ ਮਹਿਜ 543 ਬੰਦੇ ਕਰਨ ਅਤੇ ਬਾਕੀ ਦੇਸ਼ ਵਿੱਚ, ਬਾਕੀ ਇਸ ਉਪ ਮਹਾਂਦੀਪ ਵਿੱਚ ਕਿਸੇ ਕੋਲ ਕੋਈ ਅਧਿਕਾਰ ਹੀ ਨਾ ਹੋਵੇ। ਉਹਨਾਂ 543 ਬੰਦਿਆਂ ਵਿੱਚੋਂ ਵੀ ਅੱਧੇ ਤੋਂ ਵੀ ਅੱਧੇ ਬੰਦੇ ਕਾਨੂੰਨ ਨੂੰ ਜਿੱਧਰ ਮਰਜ਼ੀ ਤੋੜ ਮਰੋੜ ਕੇ ਮਤੇ ਪਾਸ ਕਰ ਕਰਕੇ ਉਹਨਾਂ ਦੇ ਕਾਨੂੰਨ ਬਣਾਈ ਜਾਣ। ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ? ਇਸ ਦੇ ਪਿੱਛੇ ਅਖੌਤੀ ਸੰਤਾਂ, ਬਾਬਿਆਂ, ਮਹਾਂਪੁਰਖਾਂ ਦਾ ਹੀ ਹੱਥ ਹੈ। ਉਹ ਚਾਹੇ ਸੰਤ ਹਿੰਦੂ ਹੋਣ, ਉਹ ਮੁਸਲਮਾਨ ਹੋਣ, ਉਹ ਸਿੱਖ ਹੋਣ, ਉਹ ਕੋਈ ਹੋਰ ਹੋਵੇ। ਧਰਮ ਦੇ ਨਾਮ ਦੇ ਉੱਤੇ ਜਿੰਨਾ ਗੁੰਮਰਾਹ ਇਸ ਧਰਤੀ ਤੇ ਲੋਕਾਂ ਨੂੰ ਕੀਤਾ ਜਾ ਰਿਹਾ ਹੈ, ਦੁਨੀਆ 'ਚ ਹੋਰ ਕਿਸੇ ਧਰਤੀ ਤੇ ਨਹੀਂ ਹੋਣਾ। ਤੁਹਾਡੇ ਨਾਲ ਕੁਝ ਵੀ ਮਾੜਾ ਹੋ ਜਾਵੇ, ਇਹ ਜੀ ਰੱਬ ਦਾ ਹੁਕਮ ਹੈ। ਤੁਹਾਡਾ ਘਰ ਕੋਈ ਕਰੇਨ ਨਾਲ ਢਾਹ ਦੇਵੇ, ਇਹ ਅੱਲਾ ਦਾ ਹੁਕਮ ਹੈ। ਤੁਹਾਡੇ ਬੱਚਿਆਂ ਨੂੰ ਕੋਈ ਚੱਕ ਕੇ ਗੋਲੀ ਮਾਰ ਦੇਵੇ, ਇਹ ਜੀ ਸਾਡੇ ਕਰਮਾਂ ਦਾ ਫਲ ਹੈ। ਧੀਆਂ ਭੈਣਾਂ ਦੀ ਇੱਜ਼ਤ ਲੁੱਟ-ਪੁੱਟ ਹੋ ਜਾਵੇ, ਇਹ ਜੀ ਕਰਮਾਂ ਦਾ ਫਲ ਹੈ। ਇਹ ਸਾਰੀ ਦੇਣ ਬਾਬਿਆਂ ਦੀ ਹੈ। ਗੁਰਬਾਣੀ ਅਨੁਸਾਰ ਜੇ ਹੁਕਮ ਨੂੰ ਸਮਝਣਾ ਹੋਵੇ ਤਾਂ ਹੁਕਮ ਦੀ ਸਪਸ਼ਟ ਵਿਆਖਿਆ ਜਪਜੀ ਸਾਹਿਬ ਦੇ ਵਿੱਚ ਦਿੱਤੀ ਹੋਈ ਹੈ। ਮਨੁੱਖ ਦਾ ਜੰਮਣਾ ਅਤੇ ਮਰਨਾ ਹੁਕਮ ਹੈ। ਗ੍ਰਹਿਾਂ ਦਾ ਬਣਨਾ ਅਤੇ ਟੁੱਟ ਜਾਣਾ ਹੁਕਮ ਹੈ। ਪੰਜ ਤੱਤਾਂ ਦਾ ਇਸ ਧਰਤੀ ਵਿੱਚ ਪਰਿਵਰਤ ਹੋ ਕੇ ਖਾਣੀਆਂ ਬਾਣੀਆਂ ਬਣਨੀਆਂ ਹੁਕਮ ਹੈ। ਪਰ ਮਨੁੱਖ ਦੀ ਸੋਚ ਅਤੇ ਮਨੁੱਖ ਜੋ ਕਰਮ ਕਰ ਰਿਹਾ ਹੈ, ਇਸ ਪਿੱਛੇ ਕੋਈ ਹੁਕਮ ਨਹੀਂ ਹੈ। ਜੇ ਇਹ ਵੀ ਹੁਕਮ ਹੁੰਦਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਜਪਜੀ ਸਾਹਿਬ ਵਿੱਚ ਇਹ ਗੱਲ ਨਹੀਂ ਕਹਿਣੀ ਪੈਣੀ ਸੀ, ਆਪੇ ਬੀਜ ਆਪੇ ਹੀ ਖਾ। ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਕਰਮ ਕਰਨ ਪਿੱਛੇ ਤੈਨੂੰ ਕੋਈ ਹੁਕਮ ਨਹੀਂ ਹੋਇਆ। ਮੈਂ ਇਹ ਕਹਾਣੀ ਤੁਹਾਨੂੰ ਤਾਂ ਸੁਣਾ ਰਿਹਾ ਕਿ ਤੁਸੀਂ ਆਮ ਬਾਬਿਆਂ ਦੇ ਚੁੰਗਲ ਚੋਂ ਨਿਕਲ ਜਾਓ। ਜਦੋਂ ਅਸੀਂ ਹਰੇਕ ਵਧੀਕੀ ਨੂੰ ਹੀ ਆਪਣਾ ਕਰਮ ਸਮਝੀ ਜਾਵਾਂਗੇ ਤਾਂ ਚੇਤਾ ਰੱਖਿਓ, ਕਦੇ ਅਣਖ ਨਹੀਂ ਜਾਗੇਗੀ, ਕਦੇ ਵੀ ਵਿਰੋਧ ਨਹੀਂ ਜਨਮ ਲਵੇਗਾ। ਬਿਨਾਂ ਕਿਸੇ ਚੀਜ਼ ਦੇ ਵਿਰੋਧ ਤੋਂ, ਗਲਤ ਚੀਜ਼ ਦੇ ਵਿਰੋਧ ਤੋਂ ਬਗੈਰ ਉਸ ਦੀ ਰੋਕਥਾਮ ਲਈ ਸੋਚਿਆ ਵੀ ਨਹੀਂ ਜਾ ਸਕਦਾ। ਜੇ ਇਹ ਸਭ ਕੁਝ ਹੁਕਮ ਹੀ ਹੈ, ਫਿਰ ਤਾਂ ਜਿਹੜੀ ਸਿੱਖਾਂ ਨੂੰ 1947 ਚ ਗੁਲਾਮੀ ਦੂਜੀ ਵਾਰੀ ਗਲ ਪੈ ਗਈ, ਇਹ ਵੀ ਪਰਮਾਤਮਾ ਦਾ ਹੁਕਮ ਹੈ। ਤੇ ਜੇ ਹੁਣ ਸਿੱਖ ਆਜ਼ਾਦੀ ਵਾਸਤੇ ਲੜਦਾ ਤਾਂ ਅਸੀਂ ਫਿਰ ਉਸ ਦੇ ਹੁਕਮ ਦਾ ਵਿਰੋਧ ਕਰਦੇ ਹੋਏ। ਹੁਣ ਇਹੀ ਬਾਬੇ ਦੂਜੇ ਪਾਸੇ ਮੂੰਹ ਪਿੱਛੇ ਨੂੰ ਘੁਮਾ ਕੇ ਪਤਾ ਕੀ ਕਹਿਣਗੇ? ਨਹੀਂ ਜੀ, ਇਹ ਸੰਘਰਸ਼ ਕਰਨਾ ਵੀ ਹੁਕਮ ਹੀ ਹੈ। ਇਸ ਭਰਮਗੜ੍ਹ ਦੇ ਵਿੱਚੋਂ ਨਿਕਲਣ ਵਾਸਤੇ ਇੱਕੋ ਹੀ ਇੱਕ ਤਰੀਕਾ ਹੈ ਕਿ ਗੁਰਬਾਣੀ ਨੂੰ ਪੜ੍ਹੋ ਅਤੇ ਖੁਦ ਸਮਝੋ। ਗੁਰਬਾਣੀ ਕਹਿ ਰਹੀ ਹੈ, ਬੋਲ ਸੁਧਰਮੜੀਆ ਮੋਨ ਕਤ ਧਾਰੀ RAM, ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਐ ਕਿਛ ਕਹੀਐ। ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ।
ਇਹ ਚੰਦ ਸ਼ਬਦ ਮੈਂ ਵਿੱਚੋਂ ਵਿੱਚੋਂ ਆਪ ਜੀ ਨਾਲ ਸਾਂਝੇ ਕੀਤੇ ਹਨ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਕਹਿੰਦੇ ਨੇ ਜਿਹੜਾ ਨਾਮ ਜਪਦਾ ਉਹ ਜੀਂਦਾ ਤੇ ਦੂਸਰੇ ਨੇ ਮੁਰਦੇ। ਪਰ ਜੇ ਨਾਮ ਜਪਦਿਆਂ ਹੋਇਆਂ ਵੀ ਇੱਜ਼ਤ ਨਹੀਂ, ਜੇ ਜੀਵੇ ਪਤ ਲੱਥੀ ਜਾਏ, ਨਾਮ ਜਪਦਿਆਂ ਜੀਨੇ ਆ ਤੇ ਜੀਂਦਿਆਂ ਜੇ ਪਤ ਲੱਥਦੀ ਹੈ ਤੇ ਫਿਰ ਸਤਿਗੁਰ ਕਹਿੰਦੇ ਜੀਣ ਦਾ ਹੱਕ ਨਹੀਂ। ਸਭ ਹਰਾਮ ਜੇਤਾ ਕਿਛ ਖਾਏ, ਤੈਨੂੰ ਖਾਣ ਦਾ ਹੱਕ ਨਹੀਂ। ਜਦੋਂ ਅਸੀਂ ਖਾਣਾ ਛੱਡ ਦਾਂਗੇ ਤਾਂ ਕੀ ਹੋ ਜਾਏਗਾ? ਮਰ ਜਾਂਗੇ। ਸੋ ਸਤਿਗੁਰੂ ਨੇ ਸਿੱਧਾ ਨਹੀਂ ਕਿਹਾ ਵੀ ਤੁਸੀਂ ਮਰੀ ਜਾਓ। ਸਤਿਗੁਰ ਕਹਿੰਦੇ ਤੈਨੂੰ ਫਿਰ ਭੋਜਨ ਪ੍ਰਸ਼ਾਦਾ ਛਕਣ ਦਾ ਹੱਕ ਨਹੀਂ। ਇੰਨਿਆਂ ਹੀ ਵਿਚਾਰਾਂ ਨਾਲ ਇੱਥੇ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। khalistan ਦੇ ਚੜ੍ਹੇ ਹੋਏ ਨਵੇਂ ਸੂਰਜ ਦੇ ਵਿੱਚ ਦੁਬਾਰਾ ਮਿਲਾਂਗੇ। ਤਦ ਤੱਕ ਆਪਣਾ ਖਿਆਲ ਰੱਖੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।